ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਬਠਿੰਡਾ ਪੁਲਿਸ ਦੇ ਸੀਆਈ ਸਟਾਫ ਵੱਲੋਂ ਦੋ ਗੈਂਗਸਟਰਾਂ ਨੂੰ ਬਠਿੰਡਾ ਦੀ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਗਿਆ ਤੇ ਜੋ ਗੈਂਗਸਟਰ ਸਨ ਉਹਨਾਂ ਨੂੰ ਤਿਹਾੜ ਜੇਲ੍ਹ ਚੋਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਂਦਾ ਗਿਆ ਤੇ ਹੁਣ ਉਹਨਾਂ ਦਾ ਰਿਮਾਂਡ ਲਿਆ ਗਿਆ। ਜੋ ਗੈਂਗਸਟਰ ਨੇ ਬੰਬੀਹਾ ਗਰੁੱਪ ਨਾਲ ਸੰਬੰਧ ਰੱਖਦੇ ਨੇ। ਪਿਛਲੇ ਸਮੇਂ ਵਿੱਚ ਇਹਨਾਂ ਨੇ ਲਹਿਰਾ ਖਾਨਾ ਵਿਖੇ ਡਬਲ ਮਰਡਰ ਕੀਤਾ ਸੀ, ਜਿਸ ਦੇ ਸਬੰਧ ਵਿੱਚ ਇਹ ਲੋੜੀਂਦੇ ਸਨ ਅਤੇ ਨਾਲ ਹੀ ਇਹ ਵੀ ਜਾਣਕਾਰੀ ਦੱਸੀ ਜਾ ਰਹੀ ਹੈ ਕਿ ਇਹਨਾਂ ਦੀ ਜਿਹੜੀ ਪਿਛਲੇ ਸਮੇਂ ਵਿੱਚ ਗਲ ਅੰਬੀਆਂ ਜਿਹੜਾ ਬੜਾ ਵੱਡਾ ਕਬੱਡੀ ਦਾ ਖਿਡਾਰੀ ਸੀ ਤੇ ਬੜਾ ਜਦੋਂ ਮਰਡਰ ਹੋਇਆ ਸੀ ਤੇ ਬਹੁਤ ਚਰਚਿਤ ਹਾਈਲਾਈਟ ਕੇਸ ਹੋਇਆ ਸੀ, ਜਿਸ ਦੇ ਸਬੰਧ ਵਿੱਚ ਇਹ ਜਿਹੜੇ ਵਿਅਕਤੀ ਨੇ ਉਸ ਵਿੱਚ ਵੀ ਲੋੜੀਂਦੇ ਨੇ। ਸੀਆਈਏ ਸਟਾਫ ਦੇ ਇੰਚਾਰਜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਨੂੰ ਤਿਹਾੜ ਜੇਲ੍ਹ ਚੋਂ ਲੈ ਕੇ ਆਂਦਾ ਤੇ ਅੱਜ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਗਿਆ ਤੇ ਇਹਨਾਂ ਦਾ ਰਿਮਾਂਡ ਲਿਆ ਗਿਆ, ਕਿਉਂਕਿ ਹੋਰ ਵੀ ਵੱਖ-ਵੱਖ ਕੇਸਾਂ ਵਿੱਚ ਇਹ ਲੋੜੀਂਦੇ ਨੇ ਤੇ ਇਹਨਾਂ ਦੀ ਅੱਗੇ ਪੁੱਛ ਪੜਤਾਲ ਕਰਕੇ ਅਗਲੀ ਕਾਰਵਾਈ ਕੀਤੀ ਜਾਂਦੀ ਨੇ। ਕੀ ਕਹਿੰਦੇ ਨੇ ਸੀਆਈ ਸਟਾਫ ਦੇ ਇੰਚਾਰਜ ਅਤੇ ਥ- ਨਥਾਣਾ ਥਾਣਾ ਦੇ ਇੰਚਾਰਜ, ਕਿਉਂਕਿ ਨ- ਥਾਣਾ ਨਥਾਣਾ ਦੇ ਅਧੀਨ ਹੀ ਲਹਿਰਾ ਖਾਨਾ ਪੈਂਦਾ ਸੀ, ਜਿੱਥੇ ਦੋ ਵਿਅਕਤੀ ਮਨਪ੍ਰੀਤ ਸਿੰਘ ਛੱਲਾ ਤੇ ਮਨਪ੍ਰੀਤ ਸਿੰਘ ਵਿੱਕੀ ਦਾ ਕਤਲ ਕੀਤਾ ਗਿਆ ਸੀ ਤੇ ਇਹਨਾਂ ਦਾ ਬੰਬੀਹਾ ਗਰੁੱਪ ਨਾਲ ਸੰਬੰਧ ਹੈ ਤੇ ਇਹਨਾਂ ਦੀ ਅਗਲੀ ਪੁੱਛ ਪੜਤਾਲ ਕੀਤੀ ਜਾ ਰਹੀ ਆ, ਕਿਉਂਕਿ ਹੁਣ ਇਹਨਾਂ ਦਾ ਰਿਮਾਂਡ ਲਿਆ ਗਿਆ। ਕੀ ਕਹਿੰਦੇ ਨੇ ਪੁਲਿਸ ਅਧਿਕਾਰੀ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਸਰ। ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜੇ ਦੋ ਦੋਸ਼ੀ ਲੈ ਕੇ ਆਏ?
ਹਾਂਜੀ, ਅ, ਜਿਹੜਾ ਅੱਜ ਅਸੀਂ ਹਰਜੀਤ ਸਿੰਘ ਹੈਰੀ ਮੌੜ ਅਤੇ ਰਾਜਵਿੰਦਰ ਸਿੰਘ ਉਰਫ ਛੋਟਾ ਹੈਰੀ, ਜਿਨ੍ਹਾਂ ਨੂੰ ਅੱਜ ਅਸੀਂ ਤਿਹਾੜ ਜੇਲ੍ਹ ਦੇ ਵਿੱਚੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਇਹ ਵਿਅਕਤੀ ਅ, ਲਹਿਰਾ ਖਾਨਾ ਦੇ ਵਿੱਚ ਕਰੀਬ ਡੇਢ ਸਾਲ ਪਹਿਲਾਂ ਇੱਕ ਡਬਲ ਮਰਡਰ ਹੋਇਆ ਸੀ, ਉਹਦੇ ਵਿੱਚ ਇਹ ਵਾਂਟਡ ਸੀ ਸਾਨੂੰ। ਉਹਨਾਂ ਦੇ ਉਸ ਮੁਕੱਦਮੇ ਦੇ ਵਿੱਚ ਜਿਹੜੀ ਇਹਨਾਂ ਦੀ ਅਰੈਸਟ ਪਾਈ ਗਈ ਹੈ। ਇਸ ਤੋਂ ਇਲਾਵਾ ਬਠਿੰਡੇ ਦੇ ਵਿੱਚ ਹੋਰ ਵੀ ਐਕਸਟੋਰਸ਼ਨ ਦੇ ਮਾਮਲੇ ਇਹਨਾਂ ਦੇ ਖਿਲਾਫ ਦਰਜ ਨੇ, ਜਿਨ੍ਹਾਂ ਦੀ ਪੜਤਾਲ ਅਜੇ ਜਾਂਚ ਕਰ ਰਹੇ ਹਾਂ ਅਸੀਂ।
ਕਿੰਨੇ ਦਿਨ ਦਾ ਇਹ ਆਪਣਾ ਰਿਮਾਂਡ ਜੀ?
ਅ, ਫਿਲਹਾਲ ਇਸ ਮੁਕੱਦਮੇ ਦੇ ਵਿੱਚ ਅ, ਤਿੰਨ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈ, ਸਾਨੂੰ ਮਾਨਯੋਗ ਅਦਾਲਤ ਨੇ ਦਿੱਤਾ ਹੈ।
ਦੱਸਿਆ ਜਾ ਰਿਹਾ ਕਿ ਵੀ ਜਿਹੜਾ ਕਬੱਡੀ ਖਿਡਾਰੀ ਸੀਗਾ ਜੀ ਅੰਮ੍ਰਿਤ ਜੀ, ਉਹਨਾਂ ਦੇ ਵਿੱਚ ਵੀ ਲੋੜੀਂਦਾ ਸੀ।
ਹਾਂਜੀ, ਬਿਲਕੁਲ, ਇੱਕ ਜਿਹੜਾ ਬੜਾ ਚਰਚਿਤ ਕੇਸ ਹੋਇਆ ਸੀ, ਉਸ ਕੇਸ ਦੇ ਵਿੱਚ ਵੀ ਜਿਹੜਾ ਇਹ ਇਹ ਵਾਂਟਡ ਸੀ। ਫਿਲਹਾਲ ਉਹ ਉਹਨਾਂ ਨੂੰ ਵੀ ਅਸੀਂ ਇੰਪਲੀਮੈਂਟ ਕਰ ਦਿੱਤਾ।
ਕਿਹੜਾ ਕਿਹੜਾ ਚ- ਚ- ਚਰਚਾ 'ਚ ਆਇਆ ਸੀ ਉਹ ਕੇਸ?
ਇਹ ਇੱਕ ਇੱਕ ਕਬੱਡੀ ਪਲੇਅਰ ਸੀ ਅ, ਜਲੰਧਰ ਦੇ, ਉਹਨਾਂ ਦੀ ਜਿਹੜੀ ਇਹ ਮਰਡਰ ਦੇ ਵਿੱਚ ਜਿਹੜਾ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਆਈ ਸੀ।
ਨੰਗਲ।
ਨੰਗਲ ਬੰਬਈ।
ਹਾਂਜੀ ਹਾਂਜੀ।
ਤੇ ਸਰ, ਕਿਹੜੇ ਕੈਟਾਗਰੀ ਦੇ ਗੈਂਗਸਟਰ ਹੈ ਜੀ ਇਹ?
ਦੇਖੋ, ਕੈਟਾਗਰੀ ਤਾਂ ਬਿਲਕੁਲ ਅਜੇ ਫਿਲਹਾਲ ਇਹ ਕੋਈ ਇੰਨੀ ਕੈਟਾਗਰੀ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ।
ਗੈਂਗਸਟਰ ਹੈ।
ਇਹ ਅ, ਅਸਲ ਦੇ ਵਿੱਚ ਇਹ ਬੰਬੀਹਾ ਗਰੁੱਪ ਨਾਲ ਜੁੜੇ ਹੋਏ ਸੀ।
ਹਾਂ।
ਬਾਕੀ ਅਸੀਂ ਕਰ ਰਹੇ ਹਾਂ ਜੀ, ਜਾਂਚ ਕਰ ਰਹੇ ਹਾਂ।
ਹੋਰ ਮਾਮਲੇ 'ਚ ਵੀ ਹੋਣ ਦੀ ਸੰਭਾਵਨਾ ਹੈ?
ਹਾਂਜੀ, ਬਿਲਕੁਲ, ਅ, ਆਪਣੇ ਬਠਿੰਡਾ ਜ਼ਿਲ੍ਹਾ ਦੇ ਵਿੱਚ ਐਕਸਟੋਰਸ਼ਨ ਦੇ ਮਾਮਲੇ, ਆਰਮਜ਼ ਐਕਟ ਦੇ ਮਾਮਲਿਆਂ ਦੇ ਵਿੱਚ ਇਹ ਦੋਸ਼ੀ ਜਿਹੜੇ ਨੇ ਲੋੜੀਂਦੇ ਸੀ।
ਹਾਂ ਸਰ, ਕੀ ਕਹਿਣਾ ਚਾਹੋ, ਕਿਹੜਾ ਗੈਂਗਸਟਰ ਹੈ ਤੁਸੀਂ ਲੈ ਕੇ ਆਏ ਹੋ?
ਕੀ ਨਾਮ ਹੈ ਜੀ ਇਹਨਾਂ ਦੇ, ਕਿਹੜੇ ਮਾਮਲੇ 'ਚ ਲੈ?
ਇਹ ਸਾਡੇ ਕੋਲ ਇੱਕ ਮੁਕੱਦਮਾ ਨੰਬਰ ਪੰਜ ਮਿਤੀ ਬਾਰਾਂ ਇੱਕ ਦੋ ਹਜ਼ਾਰ ਬਾਈ ਤਿੰਨ ਸੌ ਦੋ ਆਈਪੀਸੀ ਦਾ ਜਿਹੜਾ ਲਹਿਰੇ ਖਾਨੇ ਡਬਲ ਮਰਡਰ ਹੋਇਆ ਸੀ, ਜਿਸ 'ਚ ਮਨਪ੍ਰੀਤ ਸਿੰਘ ਛੱਲਾ ਤੇ ਮਨਪ੍ਰੀਤ ਸਿੰਘ ਵਿੱਕੀ ਦਾ ਜਿਹੜਾ ਕਤਲ ਕੀਤਾ ਸੀਗਾ। ਇਹਨਾਂ 'ਚ ਇੱਕ ਹੈਗਾ ਹਰਜੀਤ ਸਿੰਘ ਹੈਰੀ ਮੌੜ ਦਾ ਤੇ ਦੂਸਰਾ ਹੈਗਾ ਰਜਵਿੰਦਰ ਸਿੰਘ ਰਵਿੰਦਰ ਸਿੰਘ, ਇਹ ਗੋਪਾਲਪੁਰੇ ਦਾ। ਇਹਨਾਂ ਦੋਨਾਂ ਨੂੰ ਅਸੀਂ ਤਿਹਾੜ ਜੇਲ੍ਹ ਚੋਂ ਤੇ ਰੋਹਿਣੀ ਜੇਲ੍ਹ ਚੋਂ ਟ੍ਰਾਂਜ਼ਿਟ ਰਿਮਾਂਡ ਤੇ ਲਿਆ ਕੇ ਇਹਨਾਂ ਦੀ ਗ੍ਰਿਫਤਾਰੀ ਪਾ ਕੇ ਅੱਜ ਪੁਲਿਸ ਰਿਮਾਂਡ ਹਾਸਲ ਕੀਤਾ ਇਹਨਾਂ ਦਾ।
ਕਿੰਨੇ ਦਿਨ ਦਾ ਰਿਮਾਂਡ ਲਿਆ ਜੀ?
ਤਿੰਨ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਇਹ ਹੋਰ ਵੀ ਕਿਸੇ ਕੇਸਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ?
ਆ ਹੋਰ ਵੀ ਕਈ ਮੁਕੱਦਮੇ ਜੇ ਲੋੜੀਦੇ ਆ।
ਕਿਹੜੇ ਕੈਟਾਗਰੀ ਦਾ ਗੈਂਗਸਟਰ ਹੈ ਜੀ ਇਹ?
ਇਹਦੇ ਬਾਰੇ ਤੁਹਾਨੂੰ ਬਾਅਦ 'ਚ ਦੱਸਦੇ ਹਾਂ।
ਇੱਕ ਖਿਡਾਰੀ ਦੇ ਕਤਲ 'ਚ ਵੀ ਕਹਿੰਦੇ ਸ਼ਾਇਦ ਲੋੜੀਦਾ ਸੀ।
ਨਹੀਂ, ਉਹਦੇ ਬਾਰੇ ਨਹੀਂ ਪਤਾ, ਬਾਕੀ ਪੁੱਛਗਿੱਛ ਤੋਂ ਬਾਅਦ ਜਦੋਂ ਖੁਲਾਸੇ ਹੋਣਗੇ ਤੁਹਾਨੂੰ ਦੱਸ ਦਿੱਤਾ।
ਹੈ ਤਾਂ ਗੈਂਗਸਟਰ ਹੈ ਨਾ ਸਰ?
ਹਾਂਜੀ।